ਉਹ ਮਲੂਕਾ ਸਿੰਘ ਨੂੰ ਵੇਖਿਆ, ਪਛਾਣਦੇ ਹੋ ਨਹੀਂ? ਹੈ ਉਹ ਨਾਲ ਬੈਠਾ ਹੋਇਆ ਤੇ ਉਹ BJP ਦਾ ਬੰਦਾ ਨਹੀਂ ਹੈ? ਬਈ ਇਹ BJP ਦੀ ਲੀਡਰਸ਼ਿਪ ਨੂੰ ਮਿਲਦੇ ਰਹਿਣ, ਮੇਰੇ ਕੋਲ ਹਨ ਸਬੂਤ। ਜਿਹੜੇ ਆਲਰੇਡੀ ਨੰਗੇ ਨੰਗੇ ਹੈਗੇ, ਮੈਂ ਉਹਨਾਂ ਨੂੰ ਕਾਹਦਾ ਨੰਗਾ ਕਰਾਂ? ਜਿਹੜਾ ਪਾਰਟੀ ਛੱਡ ਕੇ ਚਲਾ ਗਿਆ, ਉਹਨਾਂ ਕੀ ਕਹਿਣਾ ਹੈ? ਹੁਣ ਮਲੂਕਾ ਕੀ ਜਵਾਬ ਦੇਗਾ ਜੀ? ਹੈਂ, ਕੀ ਜਵਾਬ ਦੇਗਾ ਮਲੂਕਾ? ਜਿਨ੍ਹਾਂ ਦੇ ਭਰਾਵਾਂ ਦੇ ਰਿਲੇਸ਼ਨ ਮੋਦੀ ਨਾਲ ਹੈਗੇ, ਹੋਮ ਮਿਨਿਸਟਰ ਨਾਲ ਹੈਗੇ, ਉਹ ਕਿਹਦੇ ਨਾਲ ਜਾਣਗੇ ਜੀ?
ਤਾਂ ਪਰਮਜੀਤ ਸਿੰਘ ਸਰਨਾ ਸਾਹਿਬ ਸਾਡੇ ਨਾਲ। ਸਰਨਾ ਸਾਹਿਬ, ਸਭ ਤੋਂ ਵੱਡੀ ਗੱਲ ਕਿ ਤੁਸੀਂ ਇੱਕ ਸਟੇਟਮੈਂਟ ਦਿੱਤੀ, ਬਹੁਤ ਹੈਵੀ ਸਟੇਟਮੈਂਟ ਸੀ ਕਿ ਤੁਸੀਂ ਸਾਰਾ ਕੁਝ ਇਹ ਦੱਸ ਦਿਓਗੇ ਕਿ ਭਾਜਪਾ ਦੇ ਖੇਮੇ ਦੇ ਵਿੱਚ ਉਹ ਧੜਾ ਕਿਵੇਂ ਜਾ ਰਿਹਾ। ਇਹ ਗੱਲ ਬਹੁਤ ਕੰਟਰਾਡਿਕਟਰੀ ਹੋ ਜਾਂਦੀ ਹੈ।
ਭਾਜਪਾ ਦੇ ਵਿੱਚ
ਭਾਜਪਾ ਦੇ ਖੇਮੇ ਦੇ ਅੰਦਰ ਜਾਂ ਉਹਨਾਂ ਦੇ ਕਹਿਣ ਤੇ ਕਿਵੇਂ ਚੱਲ ਰਿਹਾ ਧੜਾ? ਤੁਸੀਂ ਕਹਿੰਦੇ ਸੀ ਕਿ ਮੈਂ ਸਾਰਾ ਕੁਝ ਦੱਸ ਦੂੰ ਕਿ ਇਹ ਵਾਪਰ ਰਿਹਾ।
ਤੁਹਾਨੂੰ ਕੋਈ ਕਸਰ ਹੈ? ਤੁਸੀਂ ਕੱਲ ਦੀ ਫੋਟੋ ਵੇਖੀ ਹੈ? ਹੈ ਜੀ, ਉਹ ਮਲੂਕਾ ਸਿੰਘ ਨੂੰ ਵੇਖਿਆ, ਪਛਾਣਦੇ ਹੋ ਨਹੀਂ? ਹੈ ਉਹ ਨਾਲ ਬੈਠਾ ਹੋਇਆ ਤੇ ਉਹ BJP ਦਾ ਬੰਦਾ ਨਹੀਂ ਹੈ? ਉਹਦੀ ਨੂੰਹ ਅਕਾਲੀਆਂ ਦੇ ਖਿਲਾਫ ਲੜੀ ਨਹੀਂ ਹੈ? ਉਸਨੇ ਭਰ ਇਲੈਕਸ਼ਨ ਦੇ ਵਿੱਚ ਮੋਦੀ ਦੀ ਤਾਰੀਫ ਨਹੀਂ ਕੀਤੀ?
ਸਿਰਫ ਉਸ ਇੱਕ ਕਾਰਨ ਕਰਕੇ ਤੁਸੀਂ ਕਹਿ ਰਹੇ ਹੋ ਕਿ BJP ਲੋਟਸ।
ਬਾਕੀਆਂ ਦੇ ਵੀ ਮੇਰੇ ਕੋਲ ਸਬੂਤ ਹੈਗੇ। ਬਈ ਇਹ BJP ਦੀ ਲੀਡਰਸ਼ਿਪ ਨੂੰ ਮਿਲਦੇ ਰਹਿਣ, ਮੇਰੇ ਕੋਲ ਹਨ ਸਬੂਤ। ਜਿਹੜੇ ਨਾ ਕਰਨਗੇ ਸਾਰੇ ਬਾਹਰ ਜਾਣਗੇ।
ਤੁਸੀਂ ਉਹ ਨਸ਼ਰ ਕਰੋਗੇ? ਤੁਸੀਂ ਉਹ ਨਸ਼ਰ ਕਰੋਗੇ ਸਾਰੀਆਂ ਚੀਜ਼ਾਂ? ਸਰਨਾ ਸਾਹਿਬ, ਤਾਂ ਸਰਨਾ ਸਾਹਿਬ ਨਸ਼ਰ ਕਰੋਗੇ ਉਹਨਾਂ ਚੀਜ਼ਾਂ ਨੂੰ?
ਮੈਨੂੰ ਕੀ ਲੋੜ ਹੈ ਨਸ਼ਰ ਕਰਨ ਦੀ? ਹਾਂਜੀ, ਜਿਹੜੇ ਆਲਰੇਡੀ ਨੰਗੇ ਨੰਗੇ ਹੈਗੇ, ਮੈਂ ਉਹਨਾਂ ਨੂੰ ਕਾਹਦਾ ਨੰਗਾ ਕਰਾਂ?
ਸਰ, ਕੰਟਰਾਡਿਕਟਰੀ ਹੈ
ਮੇਰਾ ਦਿਮਾਗ, ਮੇਰੇ ਕੋਲ ਕੰਮ ਕੋਈ ਨਹੀਂ ਹੋਰ ਕਿ ਮੈਂ ਉਹਨਾਂ ਨੂੰ ਨਸ਼ਰ ਤੇ ਆਪਣੀ ਐਨਰਜੀ ਵੇਸਟ ਕਰ ਦਿਆਂ। ਆਪਣੀ ਐਨਰਜੀ ਮੈਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਲਾਵਾਂਗਾ, ਕਿਸੇ ਨੂੰ ਨਸ਼ਰ ਕਰਨ ਵਾਸਤੇ ਲੋੜ ਨਹੀਂ।
ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਰੌਲਾ ਪਾਇਆ ਸੀ ਕਿ Operation Lotus ਪੰਜਾਬ ਦੇ ਅੰਦਰ ਆਇਆ, ਉਹਨਾਂ ਨੇ ਵੀ ਰੌਲਾ ਪਾਇਆ ਸੀ, ਪਰ ਉਹ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਇੱਕ ਦੋ ਜਿਹੜੇ ਵਿਧਾਇਕ ਸੀ ਉਹ ਜਦੋਂ ਭਾਜਪਾ ਦੇ ਵਿੱਚ ਖੁਦ ਚਲੇ ਗਏ ਤਾਂ ਉਹ ਕਹਿੰਦੇ ਕਿ ਸਾਰਾ ਰੌਲਾ ਹੀ ਸੀ, ਇਹੋ ਜਿਹਾ ਸੀ ਕੁਛ ਨਹੀਂ।
ਸਾਰੇ ਹਾਂਜੀ ਹਾਂ, ਉਹ ਦੇਖੋ ਜੀ, ਗੱਲ ਹੈਗੀ ਜਿਹੜਾ ਪਾਰਟੀ ਛੱਡ ਕੇ ਚਲਾ ਗਿਆ, ਉਹਨਾਂ ਕੀ ਕਹਿਣਾ ਹੈ?
ਇਸ ਕਰਕੇ ਸਵਾਲ ਉੱਠਦਾ ਹੈ।
ਹੁਣ ਮਲੂਕਾ ਕੀ ਜਵਾਬ ਦੇਗਾ ਜੀ? ਹੈਂ, ਕੀ ਜਵਾਬ ਦੇਗਾ ਮਲੂਕਾ? ਕੁਝ ਕਹੇਗਾ? ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਜਿਨ੍ਹਾਂ ਦੇ ਭਰਾਵਾਂ ਦੇ ਰਿਲੇਸ਼ਨ ਮੋਦੀ ਨਾਲ ਹੈਗੇ, ਹੋਮ ਮਿਨਿਸਟਰ ਨਾਲ ਹੈਗੇ, ਉਹ ਕਿਹਦੇ ਨਾਲ ਜਾਣਗੇ ਜੀ? ਉਹਨਾਂ ਦੀ ਉਸ ਵਕਤ ਗੱਲ ਨਹੀਂ ਮੰਨੀ ਗਈ ਤਾਂ ਤੁਸੀਂ ਪਾਰਟੀ ਛੱਡ ਦਿੰਦੇ ਨਾ।
ਠੀਕ ਹੈ ਜੀ, ਠੀਕ ਹੈ। ਤਾਂ ਸਿੱਧੇ ਤੌਰ ਤੇ ਕਿਉਂਕਿ ਸਵੇਰ ਵੇਲੇ ਇੱਕ ਬਿਆਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਨਸ਼ਰ ਹੋਇਆ ਕਿ ਭਾਜਪਾ ਦੇ ਕਹਿਣ ਤੇ ਜਾਂ ਕਹਿ ਲਓ ਕਿ Operation Lotus ਪੰਜਾਬ ਦੇ ਅੰਦਰ ਆਇਆ, ਇਸ ਕਰਕੇ ShiromaniAkaliDal ਨੂੰ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਰਨਾ ਕਹਿੰਦੇ ਨੇ ਕਿ ਮੇਰੇ ਕੋਲੇ ਸਬੂਤ ਨੇ, ਪਰ ਉਹ ਕਹਿੰਦੇ ਕਿ ਮੈਂ ਇਸ ਕੰਮ ਤੇ ਐਨਰਜੀ ਨਹੀਂ ਵੇਸਟ ਕਰਨਾ ਚਾਹੁੰਦਾ। ਫਿਲਹਾਲ ਇਸ ਮਾਮਲੇ ਦੇ ਅੰਦਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਪਰਦਾ ਇਹ ਦੇਖਣਾ ਬੜਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਚੰਡੀਗੜ੍ਹ।